ਹਾਂਜੀ ਹਾਂ ਸਰ ਕਿੰਨੇ ਵਜੇ ਇਹ ਸੂਚਨਾ ਮਿਲੀ ਔਰ ਉਸ ਤੋਂ ਬਾਅਦ ਕੀ ਕਾਰਵਾਈ ਹੋਈ ਇਹਦੇ ਸੂਚਨਾ ਸਾਨੂੰ ਮੈਂ ਐਸਐਚਓ ਜੇਅ ਕਨਕੋਟ ਜੀ ਮੈਂ ਪਠਾਨਕੋਟ ਵਿਖੇ ਮੌਜੂਦ ਸੀਗਾ ਅਸੀਂ ਉੱਥੇ ਚੈਕਿੰਗ ਕਰ ਰਹੇ ਸੀਗੇ 26 ਜਨਵਰੀ ਦੇ ਸਬੰਧ ਵਿੱਚ ਮੈਨੂੰ ਕਰੀਬ 9:30 ਵਜੇ ਇਹ ਸੂਚਨਾ ਮਿਲੀ ਜੀ ਅਸੀਂ ਤੁਰੰਤ ਮੁਖੇ ਤੇ ਪਹੁੰਚੇ ਤੇ ਅਸੀਂ ਨਾਲ ਹੀ ਬੰਬਸਕੋਟ ਟੀਮ ਬਾਰਡਰ ਰੇਂਜ ਹੰਬਰ ਸਾਥੋਂ ਮੰਗਵਾਈ ਤੇ ਉਹਨਾਂ ਨੇ ਜਿਹੜੀ ਇਹ ਆ ਕੇ ਬਹੁਤ ਹੀ ਇਤਿਆਕ ਨਾਲ ਉਹਨੂੰ ਆਪਣਾ ਪੂਰਾ ਪ੍ਰੋਸੀਜਰ ਫੋਲੋ ਕਰਕੇ ਇਹ ਜਿਹੜੀ ਚੀਜ਼ ਨੂੰ ਉਹਨੂੰ ਚੈੱਕ ਕੀਤਾ ਤੇ ਉਹ ਬਾਅਦ ਜਿਹੜੀ 2-3 ਘੰਟੇ ਦੀ ਮੁਸ਼ਕਲ ਤੋਂ ਬਾਅਦ ਉਹਦੇ ਬਾਰੇ ਪਤਾ ਲੱਗਿਆ ਵੀ ਇਹ ਕੁਝ ਨਹੀਂ ਹੈਗਾ ਮਤਲਬ ਇੱਕ ਡੱਬਾ ਖਾਲੀ ਡੱਬਾ ਪਿਆ ਸੀਗਾ ਜਿਹੜਾ ਮਤਲਬ ਜਿਸ ਤੋਂ ਅਸੀਂ 26 ਜਨਵਰੀ ਦਾ ਕਰਕੇ ਜਿਹੜੀ ਪੁਲਿਸ ਪੂਰੀ احتیاط ਦੇ ਵਿੱਚ ਸੀਗੀ ਚੌਕਸ ਸੀਗੀ ਤੇ ਉਹਦਾ ਕਰਕੇ ਅਸੀਂ ਉਹਦੀ ਜਿਹੜੀ ਜਾਂਚ ਕਰਉਣੀ ਉਹ ਬਹੁਤ ਜ਼ਰੂਰੀ ਸਮਝੀ ਤਾਂ ਕਿ ਕੋਈ ਨੁਕਸਾਨ ਨਾ ਹੋ ਸਕੇ ਤੇ ਦੇ ਵਿੱਚ ਇਸ ਟਾਈਮ ਤੇ ਇੱਕ ਦੋ ਟ੍ਰੇਨਾਂ ਹੀ ਜਾਂਦੀਆਂ ਨੇ ਤੇ ਉਹਨਾਂ ਨੂੰ ਅਸੀਂ ਰੋਕ ਦਿੱਤਾ ਸੀਗਾ ਕਿਉਂਕਿ ਇਹਦੇ ਵਿੱਚ ਤੁਹਾਨੂੰ ਪਤਾ ਹੈ ਵੀ ਜੇ ਕੋਈ ਇਹੋ ਜੀ ਚੀਜ਼ ਦੀ ਕੋਈ ਸਾਨੂੰ ਸੂਚਨਾ ਮਿਲਦੀ ਤੇ ਉਹਦੇ ਵਾਸਤੇ ਕੋਈ ਜਾਨੀ ਨੁਕਸਾਨ ਹੋਣ ਤੋਂ ਰੋਕਣ ਵਾਸਤੇ ਟ੍ਰੇਨਾਂ ਰੋਕਣਾ ਜ਼ਰੂਰੀ ਹੈ ਉਹਨਾਂ ਨੂੰ ਅਸੀਂ ਜਿੱਥੇ ਵੀ ਹੋਇਆ ਉੱਥੇ ਸਟੇਸ਼ਨ ਵਰਕਰ ਨੂੰ ਕਹਿ ਕੇ ਅਸੀਂ ਰੁਕਵਾ ਦਿੱਤੀਆਂ ਸੀਗੀਆਂ ਹੋ ਹੁਣ ਅਸੀਂ ਉਹ ਸਾਡੀ ਟੀਮ ਲੱਗੀ ਹੈ ਉਹ ਚੈੱਕ ਕਰਕੇ ਟ੍ਰੈਕ ਕਲੀਅਰ ਕਰਕੇ ਉਹਨਾਂ ਨੂੰ ਅਸੀਂ ਟ੍ਰੇਨਾਂ ਜਿਹੜੀਆਂ ਉਹ ਟ੍ਰੈਕ ਜਿਹੜੇ ਰਹੇ ਰਹੇ ਹੁਣ। ਉਹ ਡੱਬੇ ਦੇ ਵਿੱਚ ਬਿਲਕੁਲ ਖਾਲੀ ਸੀਗਾ ਕੁਝ ਆਲੂ ਫਾਲੂ ਬੀਚ ਸਸ ਆਲੂ ਫਾਲੂ ਤੋਂ ਵੇਸਟ ਸਮਾਨ ਜਿਸ ਤਰ੍ਹਾਂ ਕੋਈ ਬਰੂ ਦੇ ਕੀ ਕਹਿੰਦੇ ਸਵਾਸ ਉਹ ਜੀ ਜਿੱਦਾਂ ਪਈ ਸੀ ਛੋਟੀ ਜੀ ਥੋੜਾ ਜੀ ਮਤਲਬ ਇੰਨ ਜਿਆਦਾ ਨਹੀਂ ਸੀ। ਹਾਂਜੀ। ਇਹ احتیاط ਦੇ ਤੌਰ ਤੇ ਆਉਣ ਵਾਲੇ ਸਮੇਂ ਤੇ ਗਸ਼ਤੀ ਚੱਲਦੀ ਰਹੇ। ਬਿਲਕੁਲ ਜੀ ਸਾਡੀਆਂ ਗਸ਼ਤਾਂ ਚੱਲਦੀਆਂ ਪਈਆਂ ਸਾਡੀ ਹੁਣ ਵੀ ਗਸ਼ਤ ਇਸ ਸਟ੍ਰਾਈਕ ਤੇ ਚੱਲ ਰਹੀ ਸੀਗੀ। ਤੇ ਤਾਈ ਨੂੰ ਉਸ ਤੋਂ ਪਤਾ ਲੱਗਿਆ ਉਹ ਸਾਨੂੰ ਇੱਕ ਗੇਟਮੈਨ ਨੇ ਸਾਡੀ ਗੱਲ ਸੁਣੋ ਹੀ ਦੱਸਿਆ ਕਿ ਆਹ ਚੀਜ਼ ਪਈ ਹੈ ਤੇ ਸਾਡੀ ਗੱਤਨੇ ਸਾਰਿਆਂ ਨੂੰ ਸੂਚਿਤ ਕੀਤਾ। ਗੱਲ ਨੂੰ ਸੀਰੀਅਸਲੀ ਲਿਆ ਗਿਆ ਆ ਕੇ ਦੂਰੋਂ ਸੀ ਦੇਖਿਆ ਕਿ ਟਰੈਕ ਦੇ ਬਿਲਕੁਲ ਨਾਲ ਪਈ ਸੀ ਚੀਜ਼। ਉਹਦੇ ਬਸੇ ਬਹੁਤ ਕੁਝ ਕਿਹਾ ਨਹੀਂ ਸੀ ਜਿਆਦਾ ਸਿਰ ਕਿ ਅਸੀਂ ਬੰਦ ਡਿਸਪੋਜ਼ਲ ਕਾਰਨ ਵੀ ਬੁਲਾਇਆ ਗਿਆ। ਜਦੋਂ ਉਹਨਾਂ ਨੇ ਆਪਣੀ ਕੰਮਲੀ ਕਰ ਲਈ ਤਾਂ ਜਸਤੀ ਤਾਂ ਦੱਬਾਈ ਗਈ। ਕੀ ਸੀ ਦੱਬੀ? ਕੁਝ ਵੀ ਨਹੀਂ ਬਸ ਇਸ ਤੋਂ ਰਾਖਰ ਤੋਂ ਬਾਕੀ ਖੇਣੇ ਰਸੇ ਕੋਲ ਦਾ ਇਹ 26 ਜਨਵਰੀ ਨੂੰ ਲੈ ਕੇ 1 ਜਨਵਰੀ ਦੇ ਕਰਕੇ ਅਲਰਟ ਕਰਕੇ ਅਸੀਂ ਫਿਰ ਇਸ ਗੱਲ ਨੂੰ ਪੂਰਾ ਸੀਰੀਅਸ ਲਿਆ ਤੇ ਸੀਨ ਉਸ ਅਫਸਰ ਨੂੰ ਫਿਰ ਦੱਸਿਆ ਸਾਰੇ ਤੇ ਉਹਨਾਂ ਨੇ ਫਿਰ ਦਿਸਪੋਜ਼ਲ ਥੀਂ ਤੇ ਦੀ ਕਿੰਨੀ ਟ੍ਰੈਨਾਂ ਜਿਹੜੀਆਂ ਵਾ ਉਹ ਬਲਾਕ ਉਹ ਜਿਹੜੀ ਸੈਕਸ਼ਨ ਦਾ ਸੋਰਾ ਜਿਹਨੇ ਮੈਂ ਬੜਾ ਇਹ ਕਿ ਪਟਾਣਕੋਟ ਸਾਈਡੋਂ ਤੇ ਅਮਰਕਾ ਕਾਜ ਨੂੰ ਦੋਵੇਂ ਸਾਈਡ ਤੋਂ ਤੇ ਟ੍ਰੇਨ ਹੈਲੀ ਬਲਾਕ ਅੱਗੇ ਜੀ ਪਾਸ ਨੂੰ ਪਤਾ ਕਿੰਨੇ ਵਜੇ ਲੱਗਾ ਸੀ ਜੀ ਸਾਡੇ 8:00 ਵਜੇ ਥੈਂਕ ਯੂ ਕਿਦਾਂ ਸਮਾਂ ਲੱਗ ਗਿਆ ਜੀ ਸਾਰਾ ਡਿਫਿਊਜ਼ ਉਹ ਜਿਹੜਾ ਚੈੱਕ ਅਪ ਹੋ ਜਾਂ ਕੁਝ ਵੀ ਕਰਦੇ ਸਾਰਾ ਉਹਨਾਂ ਨੇ ਤਸੱਲੀ ਨਾਲ ਕਰਕੇ ਅਰੇ ਜਦੋਂ ਵਮ ਡਿਸਪੋਜ਼ਲ ਤੇ ਪਹੁੰਚ ਗਏ ਉਸ ਤੋਂ ਬਾਅਦ ਇਹ ਚੋਟੀ ਤਵਾ ਦਾ